ਇਹ ਬੱਚੇ ਦੀ ਮੌਤ ਟੀਕਾ ਲਾਉਣ ਨਾਲ ਹੋਈ ਵੀ ਆ। ਇੱਥੇ ਇੱਕ ਦੀਆਂ ਨਹੀਂ, ਤਿੰਨ ਚਾਰ ਮੌਤਾਂ ਹੋ ਗਈਆਂ।
ਇਹਨੂੰ ਫੋਨ ਕਰਕੇ ਸੱਦਿਆ ਕਿ ਇਹਨੇ ਕਿ ਆ ਜਾ। ਫੋਨਾਂ ਦੇ ਨਾਲ ਇਹ ਮਾਂ ਪਿਓ ਤੇ ਕਿਸੇ ਮੰਨਦੇ ਸੁਣਦੇ ਨਹੀਂ, ਪਿੱਛੇ ਕਿੱਥੇ ਚੱਲਿਆ ਦੱਸ ਦੱਸਦੇ ਨਹੀਂ।
ਤੇ ਇੱਥੇ ਸਾਡੀ ਕੋਈ ਸਰਕਾਰ ਦੀ ਸੁਣਵਾਈ ਨਹੀਂ, ਕਿਸੇ ਪੁਲਿਸ ਵਾਲੇ ਦੀ ਨਹੀਂ ਸੁਣਾਈ, ਕਿਤੇ ਕੁਛ ਨਹੀਂ ਜੋ।
ਸਾਰੇ ਬੰਨੇ ਉਹ ਬੰਦੇ ਆਉਂਦੇ ਹੈਗੇ ਆ ਇੱਥੇ ਨਸ਼ਾ ਕੈਂਪ ਵਿੱਚ ਨਸ਼ਾ ਬੰਦ ਹੋ ਗਿਆ ਨਾ, ਸਾਰੇ ਬੰਦੇ ਕੈਂਪ 'ਚੋਂ ਮੁਰਗੀ ਮਹੱਲਿਓਂ ਸਾਰੇ ਇੱਧਰ ਆਉਂਦੇ ਹੈਗੇ ਜੇ। ਸਵੇਰੇ ਆਣ ਕੇ ਵੇਖ ਲਿਓ, ਮੇਲਾ ਲੱਗਾ ਹੁੰਦਾ ਜੇ।
ਨੂੰ ਸ਼ਿਕਾਇਤ ਕਰਨ ਦਾ ਮੌਕਾ ਦੇਣ ਦਾ ਕਿ ਕਿਤਨਾ ਟਾਈਮ ਦਈਏ। ਜੇ ਕਿਤੇ ਪੁਲਿਸ ਪੈਣੀ ਹੋਵੇ ਤੇ ਪੁਲਿਸ ਨੇ ਪਹਿਲਾਂ ਫੋਨ ਕਰ ਦੇਣਾ ਵੇਚਣ ਵਾਲਿਆਂ ਨੂੰ ਵੀ ਅਸੀਂ ਆਉਣ ਲੱਗੇ, ਬੰਦੇ ਫਰਾਰ ਕਰ ਦਿਓ, ਤੇ ਬੰਦੇ ਉਸੇ ਟਾਈਮ ਗੈਪ, ਤੇ ਪੰਜ ਮਿੰਟ ਨਹੀਂ ਬਣੇ ਪੁਲਿਸ ਗਈ ਤੇ ਬੰਦੇ ਉੱਥੇ। ਉਹ ਘਰ ਢਾਣ ਡਈ ਆ। ਸਿਰਫ ਉਹ ਜਿਹੜੇ ਮੋਟੇ ਕੰਮ ਚੰਗੇ ਚੱਲਣ ਡਏ ਆ, ਉਹਨਾਂ ਦੇ ਘਰ ਤੁਹਾਨੂੰ ਅਜੇ ਤੱਕ ਨਹੀਂ ਦਿਖੇ ਢਾਏ ਹੁੰਦੇ ਨੇ। ਜਿਹੜੇ ਭੁੱਖੇ ਮਰਦੇ ਪਏ ਆ ਨਾ ਲੋਕਾਂ ਦੇ, ਉਹਨਾਂ ਦੇ ਘਰ ਢਾਉਂਦੇ ਆ।
ਅੱਗੇ ਤਾਂ ਚਲੋ ਮਤਲਬ ਠੀਕ ਰਹਿੰਦਾ ਸੀ, ਪਰ ਅੱਜ ਪਤਾ ਨਹੀਂ ਮਤਲਬ ਕੀ ਰੱਬ ਜਾਣੇ। ਅੱਗੇ ਤਾਂ ਚਲੋ ਮਤਲਬ ਘਰ ਆ ਜਾਂਦਾ ਸੀ ਤੇ ਮਤਲਬ ਠੀਕ ਹੀ ਘਰੇ ਰਹਿੰਦਾ।
ਉਹ ਤਿੰਨ ਵਜੇ ਆਇਆ, ਪਤਾ ਨਹੀਂ ਕੀ ਕੀ।
ਪਿੱਛੇ ਜਿਹੇ ਪੇਟ 'ਚ ਹੋਈ ਦੀ ਮਤਲਬ ਕਬਜ਼ ਹੋਈ ਦੀ ਸੀ, ਤੇ ਆਹ ਹੁਣ ਥੋੜ੍ਹਾ ਬਹੁਤਾ ਠੀਕ ਹੋਇਆ। ਤੇ ਅੱਜ ਪਤਾ ਨਹੀਂ ਮੈਂ ਕਿੱਦਾਂ ਸੀ, ਮੈਂ ਦਿੱਲੀ ਜਾਣਾ ਵਾ, ਤੇ ਘਰੋਂ ਅਸੀਂ ਤਿੰਨ ਸੌ ਤਿੰਨ ਹਜ਼ਾਰ ਪੰਦਰਾਂ ਸੌ ਰੁਪਈਆ ਵੀ ਦਿੱਤਾ ਇਹਨੂੰ, ਤੇ ਪੰਦਰਾਂ ਸੌ ਰੁਪਈਆ ਦਿੱਤਾ, ਕੱਪੜੇ ਨਵੇਂ ਤੋਂ ਪਾ ਕੇ ਆਇਆ ਵਾ। ਤੇ ਪਿੱਛੋਂ ਬੈਗ ਵੀ ਪਏ, ਕੱਪੜੇ ਪਏ, ਰੋਟੀ ਰਾਟੀ ਪਕਾ ਕੇ ਰੱਖੀ ਦੀ ਹੈ। ਕਹਿੰਦਾ ਮੈਂ ਛੇ ਵਜੇ ਜਾਣਾ ਵਾ। ਤੇ ਇੱਥੇ ਆ ਕੇ ਪਤਾ ਲੱਗਾ ਨੂੰ ਕਿ ਮਤਲਬ ਆਹ ਤੁਹਾਡਾ ਮੁੰਡਾ ਇੱਥੇ ਪਿਆ ਦਾ ਜੀ, ਆਹ ਕੰਮ ਹੋਇਆ। ਅੱਛਾ, ਤਾਂ ਉਹ ਅੰਦਰ ਖਾਤੇ ਤੁਹਾਨੂੰ ਪਤਾ ਫੋਨਾਂ ਕਨੈਕਟ ਚੱਲੀ ਤੇ ਜਾਂਦੀ ਜਾਂਦੇ ਜਾਂਦਾ ਜੀ। ਇਹਨੂੰ ਫੋਨ ਕਰਕੇ ਸੱਦਿਆ ਕਿ ਇਹਨੇ ਕਿ ਆ ਜਾ। ਫੋਨਾਂ ਦੇ ਨਾਲ ਇਹ ਮਾਂ ਪਿਓ ਤੇ ਕਿਸੇ ਮੰਨਦੇ ਸੁਣਦੇ ਨਹੀਂ, ਪਿੱਛੇ ਕਿੱਥੇ ਚੱਲਿਆ ਦੱਸ ਦੱਸਦੇ ਨਹੀਂ। ਮੰਗ ਇਹ ਕਿ ਅਸੀਂ ਕੀ ਕਰਨੀ ਜੀ, ਅਸੀਂ ਤੁਹਾਡਾ ਜਵਾਨ ਪੁੱਤਰ ਚਲ ਗਿਆ ਜੀ। ਬਥੇਰਾ ਸਮਝਾਉਂਦੇ ਨੇ ਕਿ ਜਿੱਦਾਂ ਹੁਣ ਗੁਰੂ ਵਾਲਾ ਬਣ ਜਾ, ਜੇ ਤੈਨੂੰ ਦੇ ਫਲ ਦਿੱਤੀ ਤੇ ਮੈਂ ਹੁਣ ਫਿਰ ਕੋਸੇ ਚੁਰਾਸੀ ਜੂਨ ਲੱਖ ਜੂਨ ਚ ਪਏਗਾ ਜਾ ਕੇ, ਫਿਰ ਕੁੱਤਾ ਬਿੱਲੀ ਬਣੇਗਾ। ਜੇ ਮੈਂ ਇਹ ਮੌਕਾ ਉਹ ਮਾਲਕ ਨਾਲ ਮਿਲਣ ਦਾ ਨਹੀਂ ਮਿਲਿਆ, ਨਸ਼ੇ 'ਚ ਪੈ ਕੇ ਉਸੇ ਤਰ੍ਹਾਂ ਜਿੱਦਾਂ ਆਇਆ ਉਹਦੇ ਚਲ ਗਈ ਰੂਹ। ਜਵਾਨ ਮੌਤਾਂ ਨਸ਼ਾ ਲਈ ਜਾਂਦਾ।
ਗੱਲ ਆ, ਵੀਰ ਆਇਆ ਸੀ ਇੱਥੇ ਨਸ਼ਾ ਕਰਕੇ ਪਿਆ ਹੈਗਾ, ਆਂਦੇ ਜਾਂਦੇ ਨੇ ਦੱਸਿਆ ਹੈਗਾ ਤੇ ਆਪਾਂ ਵੇਖਿਆ ਤੇ ਮਤਲਬ ਕਿ ਹਾਲ ਬਹੁਤਾ ਹੀ ਮਾੜਾ ਹੈਗਾ ਕਲੋਨੀ ਦਾ ਵੀ, ਇੱਥੇ ਦਾ ਵੀ, ਅੰਦਰ ਦੀ ਸਾਰੇ ਬੰਨੇ ਉਹ ਬੰਦੇ ਆਉਂਦੇ ਹੈਗੇ ਆ ਇੱਥੇ ਨਸ਼ਾ ਕੈਂਪ ਵਿੱਚ ਨਸ਼ਾ ਬੰਦ ਹੋ ਗਿਆ ਨਾ, ਸਾਰੇ ਬੰਦੇ ਕੈਂਪ 'ਚੋਂ ਮੁਰਗੀ ਮਹੱਲਿਓਂ ਸਾਰੇ ਇੱਧਰ ਆਉਂਦੇ ਹੈਗੇ ਜੇ। ਸਵੇਰੇ ਆਣ ਕੇ ਵੇਖ ਲਿਓ, ਮੇਲਾ ਲੱਗਾ ਹੁੰਦਾ ਜੇ ਇੱਥੇ। ਪੁਲਿਸ ਨੂੰ ਨਹੀਂ ਪਤਾ? ਪੁਲਿਸ ਨੂੰ ਪਤਾ ਲੱਗ ਗਿਆ ਸੀ ਸਟਾਫ ਆ ਭਾਜੀ, ਹੋਰ ਦੱਸੋ ਇਹ ਤੋਂ ਵੱਧ ਕੀ ਹੁੰਦਾ। ਲੱਗ ਗਏ ਸਾਰੇ ਸਿਵਲ 'ਚ ਇੱਥੇ ਤੁਰੇ ਫਿਰਦੇ ਆ। ਸਾਰਿਆਂ ਨੇ ਕਾਰਵਾਈ ਕੀਤੀਆਂ, ਸ਼ਿਕਾਇਤਾਂ ਵੀ ਕੀਤੀਆਂ ਹੈਗੀਆਂ ਅੰਦਰ ਖਾਤੇ। ਚਲੋ ਹੁਣ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਹੈਗਾ। ਵਿਚਾਰਿਆਂ ਦੇ ਉਹਨਾਂ ਦੇ ਘਰਾਂ 'ਚ ਪਹਿਲਾਂ ਉਹਨਾਂ ਦੇ ਨਾਂ ਪਹੁੰਚ ਜਾਂਦੇ ਆ ਕਿ ਤੁਸੀਂ ਇਹਨਾਂ ਨੇ ਸ਼ਿਕਾਇਤ ਕੀਤੀ ਹੈਗੀ। ਹੁਣ ਦੱਸੋ ਬੰਦਾ ਕੀ ਸ਼ਿਕਾਇਤ ਕਰੇ? ਲੋਕੀ ਡਰਦੇ ਹੀ ਆ ਭਾਜੀ, ਇੱਥੇ ਕਿਹੜੀ ਗੱਲ ਹੈਗੀ ਆ ਕਿ ਸਾਰਿਆਂ ਦੇ ਆਪਣੇ ਧੀ ਪੁੱਤਰ ਦਾ ਹੁੰਦਾ ਕਿ ਚਲੋ ਕੀ ਗੱਲ ਆ, ਨਸ਼ੇੜੀ ਬੰਦੇ ਤੋਂ ਹਰ ਕੋਈ ਡਰਦਾ ਹੀ ਆ। ਸਿੱਧੀ ਜਿਹੜੀ ਗੱਲ ਹੈਗੀ ਆ। ਜਿਹੜੇ ਵੇਚਣ ਡੇ ਆ, ਸਰਕਾਰਾਂ ਨਾਲ ਵੀ ਹੱਥ ਮਿਲੇ ਆ ਤੇ ਸਿੱਧੀ ਜਿਹੜੇ ਪੁਲਿਸ ਨਾਲ ਵੀ ਹੱਥ ਮਿਲੇ ਆ, ਫੇਰ ਹੀ ਵਿਕਣ ਆ, ਨਹੀਂ ਤੇ ਕਿੱਥੇ ਵਿਕਦਾ ਹੈਗਾ ਜੀ।
ਬੇਟੇ, ਟੀਕਾ ਲਾਉਣ ਨਾਲ ਮੌਤ ਹੋਈ ਇਹਦੀ। ਇਹ ਬੱਚੇ ਦੀ ਮੌਤ ਟੀਕਾ ਲਾਉਣ ਨਾਲ ਹੋਈ ਵੀ ਆ। ਇੱਥੇ ਇੱਕ ਦੀਆਂ ਨਹੀਂ, ਤਿੰਨ ਚਾਰ ਮੌਤਾਂ ਹੋ ਗਈਆਂ। ਬੇਟੇ, ਇੱਥੇ ਬਾਗ ਕੱਟਿਆ ਗਿਆ ਹੈ, ਇੱਥੇ ਬਾਗ 'ਚ ਵੀ ਲੋਕੀ ਟੀਕਾ ਲਾ ਕੇ ਨਸ਼ਾ ਕਰਕੇ ਮੌਤਾਂ ਹੋ ਗਈਆਂ। ਤੇ ਇੱਥੇ ਸਾਡੀ ਕੋਈ ਸਰਕਾਰ ਦੀ ਸੁਣਵਾਈ ਨਹੀਂ, ਕਿਸੇ ਪੁਲਿਸ ਵਾਲੇ ਦੀ ਨਹੀਂ ਸੁਣਾਈ, ਕਿਤੇ ਕੁਛ ਨਹੀਂ ਜੋ।
ਵੀ ਕੋਈ ਕੁਛ ਨਹੀਂ, ਸਾਡੀ ਕੋਈ ਨਹੀਂ ਹੈਗੀ ਸੁਣਾਈ। ਪੁਲਿਸ ਨੂੰ ਸ਼ਿਕਾਇਤ ਕਰਨ ਦਾ ਮੌਕਾ ਦੇਣ ਦਾ ਕਿ ਕਿਤਨਾ ਟਾਈਮ ਦਈਏ? ਜੇ ਕਿਤੇ ਪੁਲਿਸ ਪੈਣੀ ਹੋਵੇ ਤੇ ਪੁਲਿਸ ਨੇ ਪਹਿਲਾਂ ਫੋਨ ਕਰ ਦੇਣਾ ਵੇਚਣ ਵਾਲਿਆਂ ਨੂੰ ਵੀ ਅਸੀਂ ਆਉਣ ਲੱਗੇ, ਬੰਦੇ ਫਰਾਰ ਕਰ ਦਿਓ, ਤੇ ਬੰਦੇ ਉਸੇ ਟਾਈਮ ਗੈਪ, ਤੇ ਪੰਜ ਮਿੰਟ ਨਹੀਂ ਬਣੇ ਪੁਲਿਸ ਗਈ ਤੇ ਬੰਦੇ ਉੱਥੇ। ਉਹ- ਉਹ ਘਰ ਢਾਣ ਡਈ ਆ। ਸਿਰਫ ਉਹ ਜਿਹੜੇ ਮੋਟੇ ਕੰਮ ਚੰਗੇ ਚੱਲਣ ਡਏ ਆ, ਉਹਨਾਂ ਦੇ ਘਰ ਤੁਹਾਨੂੰ ਅਜੇ ਤੱਕ ਨਹੀਂ ਦਿਖੇ ਢਾਏ ਹੁੰਦੇ ਨੇ। ਜਿਹੜੇ ਭੁੱਖੇ ਮਰਦੇ ਪਏ ਆ ਨਾ ਲੋਕਾਂ ਦੇ, ਉਹਨਾਂ ਦੇ ਘਰ ਢਾਉਂਦੇ ਆ। ਕੀ ਪਤਾ ਅਗਲਿਆਂ ਨੇ ਮਿਹਨਤ ਕਰ ਕਰਕੇ ਨਹੀਂ ਘਰ ਬਣਾਏ। ਪੁੱਤ ਚਲ ਗਿਆ, ਉਹ ਮਾਂ ਨੂੰ ਪੁੱਛ ਕੇ ਵੇਖੋ, ਕੱਲਾ ਕੱਲਾ ਉਹਦਾ ਪੁੱਤਰ ਆ। ਸਾਡਾ ਵੀ ਭਰਾ ਨਸ਼ੇ ਨੇ ਖਾ ਲਿਆ, ਸਾਡਾ ਵੀ ਭਰਾ ਨਸ਼ੇ ਨੇ ਖਾ ਲਿਆ। ਕੋਈ ਨਹੀਂ ਜੋ ਨਸ਼ਾ ਸਰਕਾਰਾਂ ਹਟਾਉਂਦੀਆਂ। ਜੇ ਕਾਂਗਰਸੀਏ ਆਏ, ਉਹ ਵੀ ਉਹ ਜੇ ਕਾਲੀਏ, ਮੈਂ ਕਾਲੀਆਂ ਦੀ ਧੀ ਆ, ਮੈਂ ਬਾਦਲ ਦਾ, ਮੇਰੇ ਪਿਓ ਨੇ ਜੇਲਾਂ ਕੱਟੀਆਂ। ਕੋਈ ਕਾਂਗਰਸੀਏ, ਕੋਈ ਕਾਲੀਏ, ਕੋਈ ਨਹੀਂ ਕੁਛ ਵੀ ਹਟਾਉਂਦਾ। ਜੇ ਝਾੜੂ ਵਾਲੇ ਆਏ, ਉਹ ਸਾਰਿਆਂ ਨੂੰ ਝਾੜੂ ਹੀ ਫੇਰੀ ਜਾਂਦੇ, ਹੋਰ ਤਾਂ ਕੱਖ ਕੀਤਾ ਨਹੀਂ ਅਜੇ ਤੱਕ। ਉਤਰਾ ਆਏਗਾ ਮੈਂ ਮੰਤਰੀ ਇੱਥੇ, ਮੈਂ ਤੁਹਾਡੀਆਂ ਗਲੀਆਂ ਬਣਾਉਣਾ, ਮੈਂ ਆਹ ਕਰ ਦੂੰ, ਮੈਂ ਜੇ ਕਰ ਦੂੰ। ਉੱਥੇ ਜੋ ਆਇਆ ਕੋਈ ਨੇ ਕੁੱਖ ਨਹੀਂ ਬਣਾਇਆ।
ਇਨਫੋਰਮੇਸ਼ਨ ਆਈ ਕਿ ਆ ਜਿਹੜੇ ਪਲਾਟ ਆ ਮਾਨ ਫਾਰਮ ਦੇ, ਉਹਦੇ ਵਿੱਚ ਡੈੱਡ ਬਾਡੀ ਪਈ ਆ। ਇਹ ਡੈੱਡ ਬਾਡੀ ਲਿਆਏ ਆ। ਬਾਕੀ ਪੋਸਟਮਾਰਟਮ ਦੇ ਆਧਾਰ ਤੇ ਜਿਹੜੀ ਵੀ ਕੋਈ ਚੀਜ਼ ਸਾਹਮਣੇ ਆਈ ਆਪ ਨੂੰ ਸੂਚਿਤ ਕੀਤਾ ਜਾਏਗਾ। ਨਹੀਂ, ਇਹ ਪੋਸਟਮਾਰਟਮ ਹੋਣ ਤੋਂ ਬਾਅਦ ਹੀ ਪਤਾ ਲੱਗੇਗਾ ਨਸ਼ੇ ਨਾਲ ਡੈਥ ਹੋਈ, ਕਿੱਦਾਂ ਹੋਈ ਹੈ। ਹੋ ਸਕਦਾ ਗਰਮੀ ਨਾਲ ਹੋਈ ਹੋਏਗਾ। ਇਹ ਤੇ ਕਾਰਵਾਈ ਹੋ ਰਹੀ ਆ ਤੇ ਜਨਤਾ ਸਾਥ ਦੇਣ ਵੱਧ ਤੋਂ ਵੱਧ, ਠੀਕ ਹੈ ਜੀ, ਤੇ ਨਸ਼ੇ ਤੇ ਜਲਦੀ ਜਲਦੀ ਠੱਲ ਪਾਇਆ ਜਾਏਗਾ।